ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਬਾਈ, ਜਿੱਥੇ ਆਪਾਂ ਖੜੇ ਆ ਜੀ, ਇਹ ਜਗ੍ਹਾ ਏ ਜਿਸਪਾ। ਜਿਸਪਾ ਦੇ ਵਿੱਚ ਖੜੇ ਆ, ਤੁਹਾਨੂੰ ਪਤਾ ਹੀ ਆ ਪਿਛਲੇ ਬਲੌਗ। ਹਾਂਜੀ।
ਉਹਦੇ ਨਾਂ ਦੇ ਨਾਲ ਸੀਗਾ ਵੈਸਪਾ। ਤੇ ਉਹ ਇੱਥੋਂ ਪਹਿਲਾ ਬੰਦਾ ਸੀ, ਉਹਦਾ ਨਾਂ ਸੀਗਾ ਜੇਤ।
ਹਾਂ।
ਉਹਨੇ ਸ਼ਹਿਰ ਬਣਾਤਾ ਜਿਸਪਾ।
ਹਾਂਜੀ, ਠੀਕ ਆ ਜੀ। ਤੇ ਬਾਈ, ਉੱਠਣ ਸਾਰ ਹੀ ਤੁਹਾਨੂੰ ਪਤਾ ਏ ਹਨਾ, ਸਿਰਾ ਗੱਲਬਾਤ ਲੱਗੀ ਪਈ ਐ। ਆਪਣਾ ਪੂਰਨ ਬਾਈ ਚਾਹ ਬਣਾਉਣ ਲੱਗਾ। ਦੱਸ ਬਾਈ ਪੂਰਨ। ਰਾਤ ਬਾਈ
ਚਾਹ ਬਣਾਊਂ, ਮੁਰਦੇ ਉਠਾ ਦੂੰ, ਮੁਰਦੇ ਅੱਜ।
ਬੰਦ ਕਰ ਦੂੰ, ਬੰਦ।
ਕਿਸੇ ਨੂੰ
ਹਾਂਜੀ ਦੋਸਤੋ, ਨੇ
ਮਾਛੀ ਵਾਲੇ ਬੈਦ ਜੀ।
ਜਰਗਾਜ ਹੋਣੀ ਵੀ ਬਾਈ ਆਏ ਵੇ ਆ ਨਾਲ, ਇੱਧਰ ਬੈਠੇ ਜਰਗਾਜ ਹੋਣੀ ਮੂਲ ਬੇਟੀ। ਤੇ ਬਾਈ ਦੂਜਾ ਰਾਤ ਤੁਸੀਂ ਆਪਾਂ ਦੇਖ ਹੀ ਲਿਆ ਹਨਾ, ਕਿਵੇਂ ਆਪਾਂ ਬਾਈ ਮਹਿਫਲ ਲਾਈ ਐਂਡ ਤੇ ਰਾਤ ਨੂੰ, ਤੇ ਲੇਟ ਬਾਹਲਾ ਹੋ ਗਏ ਸੀ ਮੁੰਡੇ, ਸੈੱਟ ਵੈਟ ਹੋ ਗਏ ਸੀ ਤੇ ਪੈ ਗਏ ਸੀਗੇ। ਤੇ ਆਹ ਬਾਈ ਨੇ, ਪੂਰਨ ਨੇ ਚਾਹ ਧਰਤੀ। ਹਾਂਜੀ ਬਾਈ, ਦੱਸੋ ਬਾਈ ਪੂਰਨ।
ਹਾਂਜੀ।
ਉੱਠਣ ਸਾਰ ਦਾ ਪ੍ਰੋਗਰਾਮ।
ਘੁੱਟ ਘੁੱਟ ਸਾਰਿਆਂ ਨੂੰ ਚਾਹ ਪਿਆਵਾਂਗੇ, ਕਾਇਮ ਕਰਾਂਗੇ।
ਹਾਂ ਹਾਂ।
ਫਿਰ ਉਹ ਪਹਾੜਾਂ ਵੱਲ ਦੀ ਤਿਆਰੀ ਹੈ ਸਾਡੀ ਜਾਣ ਦੀ।
ਸਿੱਧੀ।
ਹਾਂ ਹਾਂ।
ਕਹਿੰਦਾ ਜਿੱਥੇ ਵੀ ਰਹੇ ਨਜ਼ਾਰੇ 'ਚ ਰਹੇ, ਮਜੀਠੀਏ ਕਹਿੰਦਾ ਹੁੰਦਾ।
ਪੂਰਨ ਕਹਿੰਦਾ ਜੀ ਉੱਥੋਂ ਵੀ ਫੜ ਕੇ ਲਿਆਉਣਾ ਜਾਨਵਰ।
ਉਹ ਬਹੁਤ ਨਦੀ 'ਚ ਵੀ ਜਾਣਾ ਆਪਾਂ, ਉਹ ਜਿਹੜੀ ਚੱਲੀ ਆ।
ਕੋਈ ਜੰਗਲੀ ਬੱਕਰੀ ਭੇਡ ਉਹ ਉੱਥੋਂ ਲਿਆ ਕੇ ਪਹਾੜੀ।
ਹਾਂ।
ਉਹ ਧਰਨੀ ਆ।
ਸਕਾਰਪੀਓ ਸੱਟ ਲੈਣੇ ਮਗਰਲੇ ਪਾਸੇ।
ਠੀਕ ਹੈ ਜੀ।
ਉਹ ਕਿਵੇਂ ਪਹਾੜ ਜਾ ਬਹੁਤ ਉੱਧਰ ਚੜ੍ਹਨ ਵਾਲਾ।
ਬਾਈ, ਆਹ ਵਾਲੇ ਪਹਾੜਾਂ ਨੂੰ ਦੇਖ ਕੇ ਤੇ ਉਹ ਸਾਹਮਣੇ ਚੱਲਦੀ ਨਦੀ ਨੂੰ ਦੇਖ ਕੇ ਤੁਸੀਂ ਸਾਡਾ ਮੂਡ ਆ ਜਿਹੜਾ ਉਹ ਚੈੱਕ ਤਾਂ ਕਰ ਹੀ ਸਕਦੇ ਆ ਵੀ ਉੱਠਣ ਸਾਰ ਕਿੱਦਾਂ ਦਾ ਹੋਊਗਾ। ਹਾਂਜੀ ਬਾਈ ਪੂਰਨ, ਉੱਠਣ ਸਾਰ ਹੀ ਅੱਖਾਂ ਦੇ ਵਿੱਚ ਕੀ ਵੱਜਿਆ? ਲੈ ਬਾਈ, ਜਦੋਂ ਮੈਂ ਬਾਈ ਉੱਠਿਆ ਨਾ, ਬਹੁਤ ਸਿੱਧਾ ਚਮਕਦੀ ਚਮਕਾਉਂਦੀ ਪਹਾੜੀ ਜਿਹੜੀ ਬਰਫ਼ ਨਾਲ ਢਕੀ ਹੋਈ ਆ, ਸਿੱਧੀ ਅੱਖਾਂ ਦੇ ਵਿੱਚ ਵੱਜੀ।
ਮੇਰੇ ਵੀਰੇ, ਕੀ ਹੋ ਗਿਆ?
ਹਾਂਜੀ ਬਾਈ, ਉੱਠਣ ਸਾਰ ਕੀ ਦੇਖਿਆ?
ਬਰਫ਼ ਵਾਲੇ ਪਹਾੜ।
ਹੈਂ?
ਚਿੱਟੇ ਚਿੱਟੇ।
ਹਾਂਜੀ ਬਾਈ ਜੀ, ਗੁਰਪ੍ਰੀਤ ਜੀ, ਕਿਵੇਂ ਲੱਗਿਆ ਉੱਠਣ ਸਾਰ ਪਹਾੜ ਦੇਖੇ? ਉਹ ਰਾਤ ਤਾਂ ਨਾ ਕੁਛ ਨਹੀਂ ਦੀਂਹਦਾ।
ਬਈ ਰਾਤ ਤਾਂ ਚਲੋ ਆਪਾਂ ਨੂੰ ਕੁਝ ਪਤਾ ਨਹੀਂ ਲੱਗਦਾ ਸੀ ਆਪਾਂ ਕਿੱਦਾਂ ਕਿਵੇਂ ਕਿੱਥੇ।
ਹਾਂ।
ਪਰ ਜਦੋਂ ਸੁਬਾਹ ਉੱਠੇ ਨਾ ਵੀ ਮੈਂ ਕਹਿੰਦਾ ਵੀ ਨਜ਼ਾਰਾ ਵੀ ਜਿਹੜਾ ਅੱਖਾਂ ਨਾਲ ਦੇਖਿਆ ਵੀ ਦੱਸ ਨਹੀਂ ਸਕਦੇ।
ਹਾਂ, ਉਹ ਜਿਹੜਾ
ਆਪ ਹੀ ਦੇਖਦੇ ਵੀ ਯਾਰ ਕਿਆ ਹੀ ਬਾਤਾਂ ਨੇ ਬਸ।
ਸਹੀ ਗੱਲ ਆ। ਆਹ ਜਿਹੜੇ ਆਪਣੇ ਦੂਜਾ ਸਬਸਕ੍ਰਾਈਬਰ ਆ ਜਾਂ ਜਿਹੜੇ ਆਪਣੇ ਭਰਾ ਏ ਹਨਾ, ਫੋਨ 'ਚ ਤਾਂ ਦੇਖ ਰਹੇ ਆ, ਚਲੋ ਵਧੀਆ ਗੱਲ ਆ ਦੇਖ ਰਹੇ ਆ, ਪਰ ਜਿਹੜਾ ਸਾਲਾ ਅੱਖਾਂ ਨਾਲ ਨਜ਼ਾਰਾ ਨਾ ਕੈਪਚਰ ਹੁੰਦਾ ਏ, ਉਹ ਅੱਖਾਂ ਨੂੰ ਹੀ ਪਤਾ।
ਮੁੰਡੇ ਕਿੱਥੇ ਠੰਡ ਮੰਨਦੇ ਆ, ਉਹ ਦੇਖ ਤੂੰ ਉਧਰ ਅੱਧੀ ਬਾਂਹ ਦੀ ਪਾਈ ਫਿਰਦੇ ਆ।
ਇੱਧਰ ਏਡੀ ਇੰਸਟੀਚਿਊਟ ਵਾਲੇ ਮੁੰਡੇ
ਅਰਸ਼ ਧਾਲੀਵਾਲ, ਅਰਸ਼ ਧਾਲੀਵਾਲ, ਅਰਸ਼
ਅਰਸ਼ ਧਾਲੀਵਾਲ ਜੀ ਸਰਦੀ ਦਾ ਨਜ਼ਾਰਾ ਲੈਂਦੇ ਹੋਏ ਕੀ ਕਰ ਰਹੇ ਨੇ?
ਸਾਡੀ ਟ੍ਰਿਪ ਦਾ ਸਭ ਤੋਂ ਸਵਰਗਾਂ ਦਾ ਨਜ਼ਾਰਾ ਲੈ ਰਹੇ ਨੇ, ਸਵਰਗਾਂ ਦਾ।
ਠੀਕ ਹੈ ਜੀ, ਸਵਰਗਾਂ ਦਾ ਨਜ਼ਾਰਾ ਲੈ ਰਹੇ ਨੇ। ਸਾਹਮਣੇ ਨਦੀ ਆ, ਹੁਣ ਇਹਨੂੰ ਬਾਈ ਲਿਜਾ ਕੇ ਬੰਨ੍ਹ ਕੇ ਨਦੀ 'ਚ ਸੁੱਟ ਦੇਣਾ, ਆਪੇ ਫਿਰ ਠੰਡ ਦਾ ਨਜ਼ਾਰਾ ਲਊਗਾ।
ਇਹ ਟ੍ਰਿਪ ਤੇ ਕਹਿੰਦੇ ਜਿਹਨੇ ਜਿੰਨੀਆਂ ਭੋਰਨੀਆਂ ਸੀ, ਇਹ ਠੇਕਾ ਸੀ ਗੱਭਰੂ ਦੇ।
ਹਾਂ, ਗੱਭਰੂ ਕੋਲੇ ਬਾਈ ਫੁੱਲ ਠੇਕਾ ਸੀਗਾ ਭੋਰ ਭਰਈਏ ਦਾ ਵੀ ਜਾਂ ਤੁਰੇ ਚੰਡੀਗੜ੍ਹ ਤੋਂ ਲੈ ਕੇ ਲੇਹ ਤੱਕ ਮੁੰਡਾ ਭੋਰਦਾ ਹੀ ਆਇਆ, ਭੋਰਦਾ ਹੀ ਆਇਆ।
ਕੀ ਬਾਤ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ।
ਹੋਰ ਫਿਰ ਲਵਪ੍ਰੀਤ, ਦੱਸ ਕੋਈ ਕਹਾਣੀ ਆਪਦੀ।
ਸਰੀਰ ਸੈੱਟ ਨਹੀਂ ਤੇਰਾ ਨਾ, ਕਾਇਮ ਜੀ ਨਹੀਂ ਹੋਇਆ।
ਹੈਂ, ਅਜੇ ਬੰਨ੍ਹਿਆ ਨਹੀਂ ਗਿਆ ਸਰੀਰ ਆਪਦਾ ਨਹੀਂ ਨਾ, ਸਰੀਰ ਬਗਾਨਾ ਅਜੇ ਕਹਿਣੇ ਚ ਨਹੀਂ ਨਾ। ਹਾਂਜੀ ਬਾਸ, ਕੀ ਦੇਖਿਆ ਉੱਠਣ ਸਾਰ?
ਅਜੇ ਅੱਧਾ ਕੁ ਕਿਲੋ।
ਕਿਹੜੀ ਪਹਾੜੀ ਦੇਖੀ, ਕਿਹੜੀ ਪਹਾੜੀ ਦੇਖੀ? ਉਂਗਲ ਕਰ ਉਹਦੇ ਲਈ।
ਮੈਂ ਉੱਠਿਆ ਤੇ ਇੱਧਰ ਵਾਲੀ।
ਇੱਧਰ ਵਾਲੀ?
ਇੱਧਰ ਵਾਲੀ ਉਂਗਲਾਂ।
ਠੀਕ ਆ, ਬਰਫ਼ ਵਾਲੀ ਸਿੱਧੀ। ਠੀਕ ਹੈ ਜੀ, ਫੇਰ ਕਿਵੇਂ ਨਜ਼ਾਰਾ ਲੱਗਿਆ?
ਮੈਂ ਉੱਠਿਆ ਪਹਿਲਾਂ, ਕੋਈ ਉੱਠਿਆ ਨਹੀਂ, ਮੈਂ ਰੌਲਾ ਗਵਾਂਢੀਆਂ ਨੂੰ ਮਾਰੀ ਹਾਕ।
ਅੱਛਾ, ਠੀਕ ਆ। ਆ ਗਵਾਂਢੀ ਆ ਗਏ ਗਵਾਂਢੀ ਦੋਨੇ, ਇਹਨਾਂ ਨੇ ਮਾਰੀ, ਤੁਸੀਂ ਹਾਕ ਮਾਰੀ, ਉੱਠੇ ਨਹੀਂ ਇਹ?
ਨਾ, ਕਿਸੇ ਨੇ ਰਿਸਪੌਂਸ ਨਹੀਂ ਦਿੱਤਾ। ਮੈਂ ਕਿਹਾ ਵੀ ਨਹੀਂ, ਬੰਦੇ ਹਲੇ ਡੈਡ ਆ। ਫਿਰ ਮੈਂ ਉੱਠਿਆ, ਫਿਰ ਮੈਂ ਉੱਠ ਕੇ ਜਦ ਨੂੰ ਆਇਆ, ਉਦੋਂ ਮੈਂ ਪੈੜ ਚਾਲ ਸੁਣ ਕੇ ਥੋੜ੍ਹਾ ਜਿਹਾ ਮੋਸ਼ਨ ਚ ਸੀਗੇ।
ਹਾਂਜੀ, ਅੱਛਾ, ਜਗਮਗਾਈ।
ਬੰਦੇ ਇੱਧਰਲੇ ਦਾ ਮੋਸ਼ਨ ਚ ਬਾਹਰ।
ਹਾਂ।
ਅੱਛਾ।
ਕੋਈ ਕਰੇ ਮੈਨੂੰ ਲੀੜੇ ਫੜਾ।
ਅੱਛਾ।
ਅੱਛਾ।
ਕੋਈ ਕਰੇ ਬਾਈ ਬਣਾ ਜਿੱਪ ਬੰਦ ਕਰ ਦੇ, ਅੰਦਰ ਠੰਡ ਆਉਂਦੀ ਆ।
ਅੱਛਾ।
ਮੈਂ ਕਿਹਾ ਵੀ ਹੁਣ ਨਹੀਂ ਹੋਣੀ।
ਨਹੀਂ, ਹੈਂ।
ਹੁਣ ਤਾਂ ਮੈਂ ਕਿਹਾ ਬੈੱਡ ਛੱਡਣੇ ਪਏ।
ਅੱਛਾ, ਹਾਂ ਬਈ ਛੱਡਣਾ ਹੀ ਪਊ।
<laughs>
ਸਸਤੀ ਤਿਆਗਣੀ ਪੈਣੀ ਆ।
ਇੱਕ ਆਹ ਦੇਖ ਲਓ ਜੀ, ਜਮਾਂ ਹੀ ਕਹਿਣੇ ਚ ਸਰੀਰ ਹੈ।
ਹਾਂ, ਨਾ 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 ਨਾ, ਇਹਨਾਂ ਦਾ ਸਰੀਰ ਤਾਂ ਕਿਸੇ ਦੇ ਕਹਿਣੇ ਤੇ ਚੱਲਦਾ ਹਲੇ ਨਹੀਂ ਹੋਇਆ।
ਮੈਨੂੰ ਲੱਗਦਾ ਮੁੰਡੇ ਨੂੰ ਸਰੀਰ ਹੀ ਰੱਬ ਨੇ ਰੈਂਟਲ ਦਿੱਤਾ।
ਹੋਊਗਾ।
ਜਿਹੜਾ ਤੇ ਆਪਦੇ ਕਹਿਣੇ ਚ ਹੁੰਦਾ।
ਸਹੀ ਗੱਲ ਜਿਹੜਾ।
ਸਾਰੀ ਦਿਹਾੜੀ ਟਰਾਈ ਕਰਦੇ ਰਹੇ ਸਰੀਰ ਨੂੰ ਕਹਿਣੇ ਚ ਕਰਨ ਦੀ, ਇਹ ਬੰਦੇ ਦਾ ਸਰੀਰ ਕਹਿਣੇ ਚ ਹੀ ਨਹੀਂ ਹੁੰਦਾ।
ਹਾਂ, ਨਹੀਂ ਹੁੰਦਾ ਬਈ, ਇਹ ਬੰਦੇ ਦਾ ਸਰੀਰ ਨਹੀਂ ਕਹਿਣੇ।
ਦੇਖ ਲਓ ਸਾਰੇ ਅੱਧੀਆਂ ਬਾਹਾਂ 'ਚ ਇਹ ਬੰਦਾ ਹਲੇ ਸਰੀਰ ਇੰਨੀ ਠੰਡ ਮੰਨਦਾ।
ਹਾਂ।
ਹਲੇ ਵੀ ਲੋਈਆਂ ਲਈ ਫਿਰਦਾ।
ਨਹੀਂ, ਹਜੇ ਤਾਂ ਬਹੁਤ ਨੇ ਨਾ, ਮਤਲਬ ਵੀ ਹੁਣ ਕਿੰਨਾ ਟਾਈਮ ਹੋ ਗਿਆ ਹੋਊਗਾ? ਵੱਜ ਗਏ 7।
7:30।
ਹਾਂ, ਜਿਹੜਾ 7:30 ਹੋ ਗਏ ਤੇ 7:30 PM ਤੱਕ ਮੁੰਡੇ ਨੇ ਸਰੀਰ ਬੰਨ੍ਹਣਾ।
ਕਹਿਣੇ ਚ ਕਰੂਗਾ, ਉਦੋਂ ਨੂੰ ਸਾਰੇ ਸੌਣ ਦਾ ਟਾਈਮ ਹੋ ਜਾਣਾ। ਹੁਣ ਕਹਿੰਦਾ ਮੇਰਾ ਸਰੀਰ ਕਹਿਣੇ ਜਾਂ ਕਹਿਣੇ ਚ ਕਰਕੇ ਸਵਾ ਲੈਂਦਾ ਉਹਨੂੰ।
ਹਾਂ।
ਜਦੋਂ ਕੋਈ ਕੰਮ ਕਰਾਉਂਦਾ ਸਾਰੀ ਦਿਹਾੜੀ, ਉਹ ਬਿਨਾਂ ਕਹਿਣੇ ਤੋਂ ਹੀ ਰਹਿੰਦਾ।
ਸਹੀ ਗੱਲ ਆ। ਬਾਕੀ ਐ ਵੀ ਆ, ਜਦੋਂ ਪੈਣਾ ਹੁੰਦਾ ਉਦੋਂ ਕਹਿੰਦਾ, ਅੱਛਾ ਯਾਰ, ਕਹਿੰਦਾ ਮੇਰਾ ਤਾਂ ਇੰਜਣ ਹੀ ਹੁਣ ਉੱਠਿਆ।
ਯਾਰ ਪੈਣ ਲੱਗਿਆ ਮੇਰਾ ਸਰੀਰ ਕਹਿਣੇ ਚ ਹੋ ਗਿਆ।
ਲਾਈਟਰ ਤਾਂ ਦੇ ਦਿਓ ਯਾਰ।
ਓਏ ਨਾ।
ਬਾਈ ਹੁਣ ਥੋੜ੍ਹਾ ਜਿਹਾ ਆਪਦੇ ਫੇਸ ਤੇ ਚਾਨਣਾ ਪਵਾ ਦਿਓ। ਗੱਭਰੂਆਂ ਨੇ ਜਿਹੜਾ ਤੁਹਾਨੂੰ ਡਿਸਕ੍ਰਾਈਬ ਆ ਜਿਹੜਾ ਉਹ ਕਰ ਦਿੱਤਾ ਚੰਗੀ ਤਰ੍ਹਾਂ।
ਜਦੋਂ ਅਸੀਂ ਸਰੀਰ ਕਹਿਣੇ ਚ ਕਰਾਂਗੇ ਨਾ, ਉਦੋਂ ਅਸੀਂ ਤੁਹਾਨੂੰ ਫੇਸ ਰੂਬਰੂ ਤੁਹਾਡੇ ਹੋਵਾਂਗੇ ਦਰਸ਼ਕਾਂ ਦੇ। ਹੁਣ ਨਾ ਛੇੜੋ।
ਨਹੀਂ, ਆਏਂ ਨਹੀਂ ਜੀ, ਆਏਂ ਨਹੀਂ ਜੀ।
ਨਹੀਂ, ਨਹੀਂ, ਪੂਰਾ।
ਨਹੀਂ, ਇੱਕ ਵਾਰੀ ਥੋੜ੍ਹੀ ਜਿਹੀ ਚਾਨਣਾ ਪਵਾ ਦਿਓ ਲਵਪ੍ਰੀਤ ਜੀ।
ਇਹ ਥੋੜ੍ਹਾ ਸਸਪੈਂਸ ਰੱਖੋ, ਪਤਾ ਤਾਂ ਤੁਹਾਨੂੰ ਲੱਗ ਹੀ ਗਿਆ
ਬਾਈ ਜੀ, ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ, ਅਮਲੀ ਬੰਦਾ ਕੀ ਕਰੋ।
ਹਾਂਜੀ, ਸਸਪੈਂਸ ਰੱਖ ਲਓ ਬਾਈ ਤੁਹਾਨੂੰ।
ਕਿਸੇ ਵੀ ਤਰ੍ਹਾਂ ਦੇ ਨਸ਼ੇ ਪੱਤੇ ਲਈ ਮੇਰੇ ਯਾਰ ਨੂੰ ਸੰਪਰਕ ਕਰੋ।
ਇਹ ਬਾਈ ਨੇ ਜਿਹੜਾ ਠੇਕਾ ਚੱਕਿਆ ਵਾ ਵੀਰੇ।
ਸਵੇਰੇ ਕਿੰਨੇ ਉਸਤਾਦ ਜੀ, ਉਸਤਾਦ, ਸਵੇਰੇ ਕਿੰਨੇ ਵਜੇ ਸਰੀਰ ਬੰਨ੍ਹਣ ਲੱਗਦਾ?
ਇਹਨੇ
ਇਹ ਬਈ ਉੱਠਣ ਸਾਰ ਹੀ ਲੱਗ ਗਿਆ ਵਾ, ਜਿੰਨਾ ਟਾਈਮ ਸੌਂਦਾ ਨਹੀਂ ਨਾ, ਉਦੋਂ ਤੱਕ ਸਰੀਰ ਬੰਨ੍ਹੀ ਜਾਂਦਾ।
ਕਿੰਨੇ ਵਜੇ ਤੱਕ ਸਰੀਰ ਬੰਨ੍ਹ ਦਿੰਦਾ ਗਾ?
ਜਦੋਂ ਸਾਰੇ
ਪੈਣ ਤੱਕ।
ਓਏ ਰਾਤ ਨੂੰ ਸੌਂ ਲੱਗੇ ਮੇਰੇ। ਓਏ ਰਾਤ ਨੂੰ ਸੁਪਨੇ 'ਚ ਵੀ ਆਇਆ, ਰਾਤ ਨੂੰ ਸੁਪਨੇ 'ਚ ਵੀ। ਬੌਸ, ਰਾਤ ਨੂੰ ਸੁਪਨੇ 'ਚ ਵੀ ਬਈ ਸਾਡੇ ਇਹਨਾਂ ਦੇ ਪਿੰਡ ਗਿਆ।
ਦੱਸੋ ਬਾਈ, ਫੇਰ ਵੀ ਜੰਟੀ, ਕੋਈ ਗੱਲ ਨਹੀਂ ਜੀ।
ਰਾਤ ਨੂੰ ਸੁਪਨੇ 'ਚ ਬਈ ਆਪਾਂ ਸਾਰੇ ਬੈਠੇ।
ਹਾਂ, ਹਾਂ।
ਇਹਨਾਂ ਦੇ ਪਿੰਡ ਹਨਾ, ਆਪਾਂ ਪੱਠੇ ਪੁੱਠੇ ਵੱਢ ਕੇ ਬੈਠੇ।
ਹਾਂ।
ਆਪਾਂ ਇਹ ਨਾ ਗੰਗੇ ਸ਼ੰਕਰ ਕੇ ਬਾਅਦ ਗੰਗੇ ਸ਼ੰਕਰ ਮੈਂ ਕਰੀ, ਮੈਂ ਇਹਦਾ ਬਾਪੂ ਐ ਸੀ।
ਉਹ ਆ ਵੀ ਗਿਆ, ਵਾਕਈ ਉਹ ਆ ਗਿਆ ਇੱਥੇ, ਹਾਂ, ਪੰਜਾਬ 'ਚ।
ਮੈਂ ਕਿਹਾ ਲੈ ਵੀ ਬਾਪੂ ਨੇ ਦੰਦ ਜਿਹਾ ਕੱਢੇ, ਮੈਂ ਤਾਂ ਹੋਰ ਦੇ ਹੋ ਕੇ ਮੈਂ ਕਿਹਾ ਸੀ, ਮੈਂ ਕਿਹਾ ਹੋਰ ਨਾ ਤੇ ਥੋੜਾ ਮੇਰੇ। ਹਾਂ। ਲੰਬੂ ਵਾਂਗੂ। ਹਾਂ। ਸਤਿ ਸ੍ਰੀ ਅਕਾਲ, ਮੁੱਕਾ ਮਾਰਾ।
ਧਰਤੀ ਮੁੰਡੇ ਚਾਹ।
ਬਣਾ ਚਾਹ ਦੀ ਹੁਣ। ਥੋੜਾ ਲੱਗਦਾ ਯਾਰ, ਪਾਣੀ ਚੱਕੀ ਅੰਦਰੋਂ, ਪਾਣੀ ਚੱਕੀ।
ਦੇਖੋ ਵਿਊ ਬਾਈ, ਆ ਜੈਸਪਾ ਤੋਂ ਆਪਾਂ ਜਾਣੀ ਕਿ ਹਜੇ 5-7 ਕਿਲੋਮੀਟਰ ਹੀ ਅੱਗੇ ਲੰਘੇ ਆ। ਆਹ ਦੇਖ ਲਓ, ਪੂਰਾ ਸਿਰਾ ਵਿਊ ਆ। ਸਿਰਾ ਕਰਾਇਆ ਪਿਆ। ਹਾਂਜੀ ਬੌਸ, ਕਿਵੇਂ ਲੱਗਿਆ ਡਰਾਈਵ ਫਿਰ? ਕੈਨੇਡਾ ਵਾਲੀ ਡਰਾਈਵ ਤੇ ਇੱਧਰਲੇ ਪਹਾੜਾਂ ਦੀ ਡਰਾਈਵ 'ਚ ਕੀ ਫਰਕ ਆ, ਮਾੜਾ ਜਿਹਾ ਦੱਸ ਦੀਂ ਕਰਾਂ ਬੰਦਿਆਂ ਨੂੰ।
ਬਹੁਤ ਵਧੀਆ, ਸੋਹਣੇ ਆ ਯਾਰ।
ਸੋਹਣੇ ਆ ਪਹਾੜ?
ਸਵਾਦ ਬਹੁਤ ਆਉਂਦਾ ਪਹਾੜਾਂ 'ਚ, ਤਾਂ ਹੈ ਹੀ ਸਵਾਦ ਆਉਂਦਾ।
ਠੀਕ ਆ, ਖੁੱਤੀ ਪਾਉਂਦੇ ਇੱਧਰਲੇ ਪਹਾੜ ਵੀ ਮਾੜੀ ਜਿਹੀ ਕਿ ਨਹੀਂ?
ਨਹੀਂ ਨਹੀਂ, ਬਹੁਤ ਸੋਹਣੇ ਪਹਾੜ ਆ ਬਾਈ ਜੀ।
ਦੱਸੀਂ ਪੂਰਨਾ।
ਮੈਂ ਕਿਹਾ ਯਾਰ, ਪੂਰੀ ਗੱਲਬਾਤ ਆ ਯਾਰ।
ਬਾਈ, ਸਮਝ ਲਓ ਵੀ ਸਾਡਾ ਤਾਂ ਪਹਿਲੀ ਵਾਰ ਵਾਲਾ ਹਿਸਾਬ ਹੀ ਸੀਗਾ ਐਤਕੀਂ ਵਾਰੀ, ਕਿਉਂਕਿ ਇੰਨੀ ਅੱਗੇ ਨਹੀਂ ਸੀ ਆਏ। ਤੇ ਸਿਰਾ ਕੰਮ ਹੋਇਆ ਪਿਆ ਬਾਈ। ਮੱਟੂ ਜੀ ਹੋਰੀਂ ਤਾਂ ਆਏ ਸੀਗੇ ਪਹਿਲਾਂ ਵੀ ਅੱਗੇ ਇੱਥੇ। ਬਹੁਤ ਸੋਹਣਾ ਬਾਈ, ਆ ਪੂਰਾ ਹੈਗਾ ਟਾਈਮ ਹੁਣ ਆਉਣ ਦਾ।
ਹਾਂ, ਅੱਜ ਜਮਾਂ ਸਹੀ ਟਾਈਮ ਆ।
ਸਾਨੂੰ ਅੱਜ ਤੋਂ ਥੋੜੀ ਖਬਰ ਵੀ ਮਿਲੀ ਬੰਦਿਆਂ ਤੋਂ ਵੀ ਲੇਹ ਵੀ ਬਾਈ ਅੱਜ ਖੁੱਲ ਚੁੱਕਾ ਅੱਜ ਲੇਹ ਖੁੱਲ ਗਿਆ ਏ।
ਏ। ਅੱਜ ਲੇਹ ਖੁੱਲ ਗਿਆ ਵਾ।
ਤੇ ਜਿਹਨੇ ਵੀ ਬਾਈ ਮੇਰੇ ਵੀਰ ਭਰਾ ਨੇ ਲੇਹ ਤੱਕ ਜਾਣਾ ਏ ਖੁੱਤੀ ਪਾਉਣ, ਤੇ ਤੁਸੀਂ ਆ ਸਕਦੇ ਆ।
13 ਤਰੀਕ ਆ।
ਅੱਜ, ਹਾਂ, 13 ਤਰੀਕ ਆ।
13 ਨੂੰ ਲੇਹ ਖੁੱਲ ਗਿਆ।
13 ਨੂੰ ਲੇਹ ਖੁੱਲ ਗਿਆ ਏ। ਤੇ ਬਰਫ਼ ਦੇ ਫੁੱਲ ਨਜ਼ਾਰੇ ਲਓ ਬਾਈ, ਤੇ ਸਿਰਾ ਚੀਜ਼ ਆ ਬਾਈ। ਆਹ ਦੇਖੋ, ਬਹੁਤ ਸੋਹਣਾ ਝਰਨਾ ਏ। ਵੈਸੇ ਹੈ ਤਾਂ ਇਹ ਬਰਫ਼ ਖੁਰੀ ਹੋਈ ਆ, ਪਰ ਦਿਲ ਜਿੱਤਣ ਵਾਲਾ ਝਰਨਾ। ਬਾਈ, ਸਰਚੂ ਇੱਥੋਂ ਰਹਿ ਗਿਆ 67 ਕਿਲੋਮੀਟਰ। ਚੱਲ ਤੋਰ ਲਾ ਵੀ ਬੌਸ ਗੱਡੀ।
ਰੇਸ ਜਿਹੀ ਦੇ ਕੇ ਤੋਰ ਮਾੜੀ ਜਿਹੀ।
ਹਾਂ, ਥੋੜੀ ਰੇਸ ਦੇ ਕੇ। ਆ ਗਈ ਹੁਣ ਤਾਂ ਸਾਈਡਾਂ ਆਈਆਂ ਤੇ ਬਰਫ਼ ਥੋੜੀ ਥੋੜੀ। ਬੌਸ, ਖੁੱਤੀ ਪੈ ਗਈ ਆ ਬਾਈ, ਸਿਰਾ ਗੱਲਬਾਤ ਆ।
ਹਵਾ ਠੰਡੀ ਠੰਡੀ ਚੱਲਦੀ ਆ, ਧੁੱਪ ਦੇ ਵਿੱਚ ਵੀ ਹਵਾ ਠੰਡੀ ਠਾਰ ਆ। ਬਾਈ ਅੱਗੇ ਤਾਂ ਯਾਰ ਰੋਡ ਹੀ ਬੰਦ ਹੋ ਗਿਆ, ਅਸੀਂ ਤਾਂ ਚੱਲੇ ਸੀ ਲੇਹ ਤੱਕ, ਰੋਡ ਬੰਦ ਹੋ ਗਿਆ, ਹੁਣ ਕੀ ਕਰੀਏ?
ਅਸੀਂ ਤਾਂ ਬਈ ਚੱਲੇ ਸੀ ਗਾਂਹ ਨੂੰ ਤੇ ਸਨੋ ਪੈ ਗਈ ਬਾਹਲੀ ਰੋਡਾਂ ਤੇ, ਸਨੋ ਤੇ ਰੋਡ ਹੋ ਗਏ ਬੰਦ ਅੱਗੇ।
ਹਾਂ, ਅਲਰਟ ਕਰਤਾ।
ਤੇ ਅਸੀਂ ਲੇਹ ਤੋਂ ਸੀਗੇ ਪਿੱਛੇ 275 ਕਿਲੋਮੀਟਰ। ਇੱਥੋਂ ਹੁਣ ਵਾਪਸੀਆਂ ਹੋਣਗੀਆਂ ਗੱਡੀਆਂ ਦੀਆਂ।
ਹਾਂ।
ਚੱਲ ਚੱਲ ਬੌਸ, ਇੱਧਰੋਂ ਠੀਕ ਆ, ਇੱਧਰੋਂ ਦੇਖ ਲਈ।
ਉਹ ਜਿੱਥੇ ਚੋਬਰ ਉਹ ਥਾਂ ਸੀ ਹਨਾ?
ਹਾਂਜੀ।
ਉੱਥੇ ਹੀ ਉਹਨੂੰ ਕਰਾਉਣਾ ਪੈਣਾ ਆਪਾਂ ਨੂੰ ਕੇਸ, ਕਿਉਂਕਿ ਮੁੜੇ
ਬਾਈ ਬੰਦ ਹੀ ਕਰਤਾ ਇਹਨਾਂ ਨੇ ਜੁਗਾੜਮੈਂਟ।
ਉੱਤਰ ਕਾਹਤੋਂ ਜਾਂਦੇ ਆ?
ਪਤਾ ਨਹੀਂ ਇਹਦਾ ਬਈ, ਐਂ ਉਤਰਦੇ ਆ, ਦਹਿਸ਼ਤ ਪਾਉਂਦੇ।
ਇੱਥੇ ਹੀ ਲਾ ਲਈ ਗੱਡੀ।
ਇੱਥੇ ਹੀ ਲਾ ਗੱਡੀ ਯਾਰ।
ਬੈਕ ਕਰ, ਬੈਕ ਕਰਕੇ।
ਜੀ ਦੋਸਤੋ, ਕੀ ਹਾਲ ਚਾਲ ਆ ਬਾਈ? ਪੂਰਨਾ ਵਾਰ ਤਾਂ ਨਾ ਲਿਆ ਕੇ ਸਨੋ ਚ। ਖੁੱਭਦੇ ਆ ਓਏ, ਖੁੱਭਦੇ ਆ ਪੈਰ ਮੁੰਡਿਓ। ਜਮਾਂ ਬਾਈ ਕੱਲ੍ਹ ਹੀ ਪਈ ਆ ਇਹ। ਕਿਵੇਂ ਬਰੋਲਾ ਬਣਾਈ ਲਈ ਜਾਂਦਾ ਆਹ। ਲੈ ਰੋਕ ਲੈ ਇਹਨੂੰ, ਨੀ ਕੁਛ ਕਿਹਾ ਏ। ਬਈ ਪੈਰ ਧਰ ਦੇ ਵਿੱਚ।
ਕਿਵੇਂ ਗੱਲਬਾਤ ਬਈ?
ਸਿਰਾ।
ਸਿਰਾ ਹੋਈ ਪਈ ਆ, ਸਵਾਦ ਆਇਆ ਪਿਆ।
ਕੋਚ ਸਾਹਿਬ।
ਓਏ, ਮੈਂ ਕਿਹਾ ਇੱਥੇ ਲਾਉਣੇ ਆ ਓਏ ਕੈਂਪਿੰਗ, ਟੈਂਟ ਇੱਥੇ ਲਾਉਣੇ
ਹੈ। ਹੁਣੀ ਬਣਾਉਣਗੇ ਸਨੋਮੈਨ।
ਲੈ ਵੀ ਇੰਨਾ ਕੁ ਬਣ ਗਿਆ।
ਪੂਰਾ ਕਰ ਦਿਓ ਕਰਾਂ ਕੰਪਲੀਟ। ਆਹ ਚੱਕ, ਵੱਡੇ ਲੈਵਲ ਦੀ ਬਰਫ਼ ਲਿਆਂਦੀ ਬੌਸ ਨੇ।
ਬੱਚਾ ਬਣਾਵਾਂਗੇ, ਜੋੜੀ ਬਣਾ ਦਈਏ ਇੱਕ ਲੜਕਾ ਲੜਕੀ ਦੀ।
ਲੈ ਵੀ ਮੱਲਾ, ਆ ਇਹਦਾ ਹੈੱਡ ਬਣਾ।
ਲੈ ਵੀ ਮੱਲੋ। ਬੌਸ, ਉਧਰਲੇ ਸਟਾਈਲ ਚ ਬਣਾਓ ਬਾਈ, ਆਪਦੇ ਵਾਲੇ ਸਟਾਈਲ ਚ।
ਆ ਬੱਚਾ ਬਣਾਇਆ ਸੀ, ਹੁਣ ਟੋਪੀ ਲਾਉਣ ਲੱਗਾ ਮੈਂ। ਆਹ ਦੇਖਿਆ।
ਹਾਂਜੀ।
ਕਿੱਥੇ ਲਾਵਾਂਗੇ ਟੈਂਟ ਆਪਾਂ? ਸਨੋਮੈਨ, ਛੋਟਾ ਸਨੋਮੈਨ ਦਾ ਬੱਚਾ ਬਣਾਤਾ ਮੇਰੇ ਵੀਰੋ।
ਮੇਰੇ ਵੀਰੋ, ਹੱਥ ਤਾਂ ਹੈ ਹੀ ਨਹੀਂ ਨਾਲ ਮੇਰੇ ਵੀਰੋ, ਹੱਥਾਂ ਵਾਲਾ ਤਾਂ ਗਲਤ ਕੰਮ ਹੋ ਗਿਆ ਮੇਰੇ ਵੀਰੋ।
ਯਾਰ ਇੱਕ ਚੀਜ਼ ਬੌਸ, ਇੱਕ ਧੁੱਪ ਜਿਹੀ ਵੀ ਆ ਹਨਾ ਬੌਸ, ਤੇ ਠੰਡ ਵੀ ਲੱਗੀ ਜਾਂਦੀ ਆ।
ਹੋਰ।
ਜਾਂ ਤਾਂ ਮੇਰੇ ਵੀਰੋ ਹੱਥ ਹੈ ਨਹੀਂ।
ਆਹ ਬਣਾ ਦੇ ਬਾਈ।
ਹਾਂਜੀ।
ਆਹ ਸਨੋਮੈਨ ਦੀ ਦੂਰ ਦੀ ਰਿਸ਼ਤੇਦਾਰੀ ਦਾ ਫੁੱਫੜ ਆ ਜਿਹੜਾ ਖਿਲਰਿਆ ਜੇ ਪਿਆ।
ਸੁੰਨ ਹੋ ਗਿਆ ਹੱਥ ਓਏ।
ਸੁੰਨ ਹੋ ਗਏ? ਭੈਣ ਚੋ ਹੱਥ ਤਾਂ ਸੁੰਨ ਹੋਣੇ ਹੀ ਆ।
ਬਾਈ ਮੇਰਾ।
ਹਾਂਜੀ ਬਾਈ, ਆਪਾਂ ਦੇਖੋ ਦੀਪਕ ਤਾਲ ਪਹੁੰਚ ਗਏ ਆ। ਇਦੂੰ ਗਾਂਹ ਦੀਪਕ ਤਾਲ ਤੋਂ ਨਹੀਂ ਜਾਣ ਦਿੱਤਾ। ਫਿਰ ਅਸੀਂ ਆਖਿਆ ਵੀ ਇੱਥੇ ਹੀ ਆਪਦਾ ਇੰਜੋਇਮੈਂਟ ਕਰਦੇ ਆ। ਦੇਖੋ, ਸਾਰੇ ਬੰਦੇ ਇੱਥੇ, ਇਦੂੰ ਅੱਗੇ ਨਹੀਂ ਜਾਣ ਦਿੰਦੇ, ਹਨਾ। ਆਪਣੇ ਭਰਾ ਹੁਣੀ ਮਿਲੇ ਆ ਪਟਿਆਲੇ ਤੋਂ। ਕਿੱਥੋਂ ਬਾਈ ਤੁਸੀਂ? ਹੈਂ ਬਾਈ? ਪਟਿਆਲੇ ਤੋਂ ਆ ਬਾਈ ਹੋਰੀ। ਸਿਰਾ ਕਿਉਂ ਬੌਸ, ਮੰਨਦਾ ਫਿਰ ਬਰਫ਼ ਨੂੰ? ਹਾਂਜੀ। ਬਾਈ ਹੁਣੀ ਫੋਟੋਆਂ ਖਿੱਚੀ ਜਾਂਦੇ ਆ।
ਚੱਲ ਵੀ, ਚੱਲ ਵੀ, ਚੜ੍ਹ ਵੀ ਝੋਟਿਆ, ਮਾਰ ਜ਼ੋਰ।
ਹੌਲੀ ਹੌਲੀ ਸੋਹਣੇ।
ਆ ਥੱਲੇ ਨੂੰ।
ਲੈ ਜਾਓ। ਓ ਲੈ ਜਾਓ ਹੁਣ ਇੱਥੋਂ। ਲੈ ਜਾਓ ਬਾਈ ਬਣੇ।
ਉਹਦੇ ਤੇ ਜਾ ਹੋ ਉਥੇ ਓਏ ਸੋਹਣੇ।
ਓ ਯਾਰ, ਉਹ ਤਾਂ ਬੰਦੇ ਮੁੜੇ ਹੀ ਨਹੀਂ ਯਾਰ, ਇੰਨੀ ਤਾਂ ਪਿੱਛੇ ਹੋਇਆ ਹੀ ਨਹੀਂ ਸੀ।
ਓ ਭੈਣ ਚੋ, ਆ ਦੇਖ ਓਏ। ਉਹ ਨਾ ਬੰਬ ਹੀ ਹੋ ਗਿਆ ਓਏ।
ਉਧਰੋਂ ਉੱਪਰੋਂ ਜੀ ਆਪਾਂ ਉਹ ਜਮਾਂ ਪਹਾੜੀਆਂ ਤੋਂ, ਬਰਫ਼ ਵਾਲੀਆਂ ਤੋਂ ਥੱਲੇ ਆ ਕੇ ਇੱਧਰ ਦੀ ਵਲਵਲੇ ਮੇ ਪਾਉਂਦੇ ਹੋਏ ਇੱਥੇ ਪਹੁੰਚ ਗਏ। ਮੁੰਡੇ ਕਹਿੰਦੇ ਵੀ ਚਾਹ ਪਾਣੀ ਪੀਂਦੇ ਆ, ਫੇਰ ਚੱਲਦੇ ਆ। ਆਂਡੇ ਬਾਲਣ ਲੱਗ ਗਏ। ਚਾਹ ਚੂ ਪੀ ਕੇ ਆ ਜਿਹੜਾ ਬੰਦੇ ਤੁਰਨਗੇ। ਆਪਣੇ ਕੈਂਪ ਲਾ ਲਿਆ ਏ। ਬੱਟਾ ਖਾਨਾ ਬਹੁਤ ਆ। ਲੱਗ ਗਿਆ ਬੌਸ ਕੈਂਪ ਕਿ ਨਹੀਂ? ਟੈਂਟ।
ਆ ਕੁੰਡੀ ਇਹਦੇ ਵਿੱਚ ਦੀ ਕੱਢਣੀ।
ਦੂਜਾ ਵੀ ਖੁੱਲ੍ਹ ਗਿਆ ਓਏ। ਐ ਸੋਹਣੇ, ਠੰਡ ਲੱਗਦੀ ਐ।
ਯਾਰ ਮੈਂ ਕਹਿੰਦਾ ਆਹ ਆਹੀ ਆ ਪਰਾਂ।
ਨਹੀਂ ਬੌਸ, ਆ ਇਹਦੇ ਵਿੱਚ ਇੱਕ ਵਿੱਚ ਦੀ ਕੱਢਣੀ ਸੀ, ਫੇਰ ਹੀ ਖੜੂ ਇਹ।
ਲਾ ਦਿਓ ਮੁੰਡਿਓ ਟੈਂਟ ਕੇਰਾਂ, ਚੱਕ ਦਿਓ ਫੱਟੇ। ਆਹ ਵੇਖ ਲਓ, ਤੁਹਾਡੇ ਬਰਾਬਰ ਖੜ੍ਹਾ ਕਰਤਾ ਟੈਂਟ।
ਅਸੀਂ ਲਵਾਇਆ ਪੁੱਤ ਵੀ।
ਕੋਈ ਗੱਲ ਨਹੀਂ ਬਾਈ ਜੀ। ਇੰਨੇ ਗਰਮ ਕਾਹਤੋਂ ਹੁੰਦੇ ਭਾਜੀ ਤੁਸੀਂ? ਤਾਂ ਮੈਂ ਹੈਲਪ ਕਰ ਦਿੰਨਾ।
ਪਰਲੇ ਪਾਸੇ ਬਲੌਗਰਾਂ ਨੇ ਹੈਲਪ ਕਰਤੀ ਨਾ, ਬਸ ਇਹਨੇ ਟੈਂਟ ਸਿਰਾ ਲਾ ਕੇ।
ਤੈਨੂੰ ਪਤਾ ਟੈਂਟ ਆਹੀ ਤਾਂ ਲਾਉਂਦੇ ਹੀ ਰਹਿੰਦੇ ਆ ਵਿਆਹਾਂ 'ਚ।
ਭੈਣ ਚੋ ਮੱਲਾ, ਜਿਹੜਾ ਨਦੀ ਦੇ ਸਰ੍ਹਾਣੇ ਤੁਸੀਂ ਲਾ ਲਿਆ ਨਾ ਟੈਂਟ ਓਏ, ਉਹ ਤਾਂ ਸਵਾਦ ਵਾਲੀ ਗੱਲ ਹੋ ਗਈ। ਉਹ ਭਾਜੀ ਹੁਣੀ ਦੂਰ ਫਿਰਦੇ ਆ। ਐ ਦੂਸਰਾ ਗਾਣਾ। ਆ ਜਾਓ ਅਵਾਰੇ ਲੋਕੋ। ਵਿਛਾਓ ਗੱਦੇ ਓਏ।
ਕਹਿੰਦਾ ਫਿਰ ਪੱਤਰ ਖੁੱਲੂਗਾ ਆਪਣੇ।
ਹਾਂ, ਵਿਛਾ ਇੱਕ ਗੱਦਾ ਜਾਰਡਨ। ਕੀ ਧਰਿਆ ਵਾ ਇਹਦੇ ਤੇ ਹੁਣ? ਚਾਹ? ਚਾਹ ਬਣਾਈ ਜਾਂਦੇ ਆ? ਹਾਂ, ਐਗ। ਅੱਛਾ। ਭੈਣ ਚੋ ਜਗ੍ਹਾ ਤਾਂ ਘੈਂਟ ਆ ਯਾਰ। ਪਹੁੰਚ ਜਾਂਗੇ ਆਥਣ ਤੱਕ ਤਾਂ ਨਹੀਂ ਪਹੁੰਚਦੇ ਅੱਜ ਘਰੇ?
ਆਥਣ ਤੱਕ ਘੱਟੋ ਘੱਟ 2-3 ਵਜੇ।
ਘਰੇ ਯਾਰ ਤੂੰ ਆਏਂ ਸੋਚ ਵੀ ਮਨਾਲੀ ਪਹੁੰਚ ਗਿਆ ਮੇਰੇ ਹਨੇਰੇ ਹੁੰਦੇ ਤੱਕ।
ਬਾਈ, ਬੌਸ ਕਹਿੰਦਾ ਸੌਣਾ ਨਹੀਂ ਕਿਸੇ ਨੇ ਵੀ ਹੁਣ।
ਹਾਂ।
ਕੋਈ ਨਹੀਂ ਸੌਂਦਾ ਭਰਾਵਾ, ਅਸੀਂ ਤਾਂ ਬੱਤ ਹੋਏ ਵੇ ਆ।
कौन सी कक्षा में हो? तीजी। आप?
तीसरी।
तीसरी में, ठीक। किधर है स्कूल आपका? ऊपर है, पहाड़ी पर? किधर?
नाम क्या?
पास में ही है।
नाम क्या है?
क्या नाम है?
तेरा? ਸ੍ਰਿਸ਼ਟੀ। Okay, bye.
Bye.
ਓਏ ਕਿੰਨਾ ਸੋਹਣਾ ਕਿਹਾ thank you ਨਾ ਤੈਨੇ।
Thank you.
Bye.